ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ? I hope ਤੁਸੀਂ ਸਾਰੇ ਘੈਂਟ ਹੋਗੇ। ਅੱਜ ਦੁਬਈ ਵਿੱਚ ਹੋਣ ਲੱਗੀ ਬਾਰਿਸ਼, ਬਾਰਿਸ਼ ਬੜੀ ਤੇਜ਼। ਪਹਿਲਾਂ ਖੇਡਣ ਦੇ ਫੁੱਟਬਾਲ, ਆਪਾਂ ਆਖਿਆ ਚਲੋ ਬਾਰਿਸ਼ ਨਹੀਂ ਯਾਰ ਫੁੱਟਬਾਲ ਖੇਡਦੇ। ਜਦੋਂ ਆਈ ਬਾਰਿਸ਼ ਫੇਰ ਲੱਗੇ ਭੱਜਣ, ਤੇ ਬਾਰਿਸ਼ ਨੇ ਕੀਤਾ ਮੰਦਾ ਹਾਲ। ਰੂਮ 'ਚ ਜਾਣ ਨੂੰ ਘੱਟ ਤੋਂ ਘੱਟ ਸਾਨੂੰ ਘੰਟਾ ਲੱਗਣਾ। ਸ਼ੋਰਟ ਸ਼ੋਰਟ ਵੀਡੀਓ ਪਾ ਕੇ ਦੱਸਾਂਗੇ ਤੁਹਾਨੂੰ ਵਿਊ ਘੈਂਟ ਘੈਂਟ ਜਿਹਾ। ਇੱਥੇ ਥੋੜ੍ਹੀ ਮਿਲੀ ਸਾਨੂੰ ਰਾਹਤ, ਬਾਰਿਸ਼ ਉੱਤੇ ਪੈਣ ਤੋਂ ਹੋ ਗਏ ਆਪਾਂ ਬਚ ਗਏ। ਬਾਕੀ ਬਾਰਿਸ਼ ਹੋਣ ਬਹੁਤ ਜ਼ਿਆਦਾ ਡਈ ਆ। ਕਰਮਾ ਖਲੋ ਜੀਏ। ਬਾਰਿਸ਼ ਨੇ ਕੀਤਾ ਮੰਦਾ ਹਾਲ, ਆਪਾਂ ਲੱਗੇ ਰੁਕਣ। ਮੀਂਹ ਰੁਕਣ ਦੀ ਇੰਤਜ਼ਾਰ ਕਰਦੇ ਵੀ ਮੀਂਹ ਰੁਕ ਜਾਂਦਾ ਫੇਰ ਹੀ ਆਪਾਂ ਤੁਰਦੇ, ਪਰ ਮੀਂਹ ਨੇ ਨਹੀਂ ਹਟਣਾ, ਸਾਨੂੰ ਛੱਤ ਥੱਲੋਂ ਹਟਣਾ ਪੈਣਾ। ਪਰ ਬਾਰਿਸ਼ ਵੀ ਕਦੇ ਕਦੇ ਆਉਂਦੀ, ਜਦੋਂ ਆਉਂਦੀ ਪਰ ਗਾਹ ਪਾ ਕੇ ਜਾਂਦੀ ਇੱਕ ਵਾਰੀ ਦੁਬਈ ਦੇ ਵਿੱਚ। ਬਾਕੀ ਠੰਡਾ ਵੀ ਬਥੇਰਾ ਇੱਥੇ ਰਹਿੰਦਾ, ਤੇ ਜੋ ਗਰਮੀਆਂ ਆਉਂਦੀਆਂ ਤੇ ਗਰਮੀਆਂ ਵੀ ਅੱਤ ਕਰਾ ਕੇ ਜਾਂਦੀਆਂ। ਪਰ ਹੁਣ ਥੋੜ੍ਹਾ ਚੇਂਜ ਹੋਇਆ, ਹੁਣ ਗਰਮੀ ਵੀ ਥੋੜ੍ਹੀ ਘੱਟ ਆ, ਠੰਡ ਵੱਧ ਆ। ਜੀ ਹੁਣ ਅਸੀਂ ਆ ਗਏ ਆ ਰੂਮ ਵਿੱਚ ਤੇ ਓਕੇ ਟਾਟਾ ਬਾਏ ਬਾਏ। ਇਹਨੂੰ ਕਰ ਦਿਓ like, subscribe, share. Okay bye bye. ਤੁਹਾਨੂੰ ਬਾਕੀ ਇੱਥੇ ਰੂਮ ਦਾ ਦਿਖਾਉਂਦੇ ਆ।